ਚੱਕ ਦੇ ਉਹਨਾਂ ਦਾ।
ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕਲਾ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਭਦੌੜ ਸ਼ਹਿਰ।
ਨੇੜੇ ਭਦੌੜ। ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਜੀ ਸਤਾਰਾਂ ਨੌ ਸੌ ਇਕੱਤੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ, ਕਿਹੜਾ ਸੂਆ ਸੂਈ ਆ?
ਵੀਰੇ ਦੂਜਾ ਸੂਆ ਸੂਈ ਹੈ ਰੀਜਨਲ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਅੱਜ ਸੱਤ ਅੱਠ ਦਿਨ ਹੋ ਗਏ।
ਸੱਤ ਤੋਂ ਅੱਠ ਦਿਨ।
ਹਾਂ, ਜੇਰ ਦੀ ਆਪਣੇ ਕੋਲ ਵੀਡੀਓ ਬਣੀ ਵੀ ਹੈ।
ਬਸ ਠੀਕ ਆ। ਬੱਚਾ ਕੀ ਆ ਬਾਈ?
ਤੇ ਬੱਚਾ ਮੰਗ ਰਿਹਾ ਜੀ।
ਬੱਚਾ ਮਗਰ। ਤੇ ਕਿੰਨਾ ਦੁੱਧ ਰੈਡੀ?
ਦੁੱਧ ਵੀਰੇ ਵੀਹ ਤੋਂ ਇੱਕੀ ਲੀਟਰ ਦੁੱਧ ਤਿਆਰ ਆ ਹੁਣ, ਰੈਡੀ ਹੈ ਜਮਾ।
ਮੈਂ ਕਿਹਾ ਤਿਆਰ।
ਅਗਲਾ ਬੰਦਾ ਮਿਣ ਕੇ ਲਿਜਾ ਸਕਦਾ ਆਪਦਾ ਲੀਟਰ ਲਿਆ ਕੇ, ਚਾਰ ਡੰਗ ਚੋਵੇ ਆਪਣੇ ਘਰੇ।
ਠੀਕ ਆ ਬਾਈ, ਵੀਹ ਤੋਂ ਇੱਕੀ ਲੀਟਰ ਦੁੱਧ ਬਾਈ ਤਿਆਰ ਆ। ਫੇਸ ਬੜਾ ਚੰਗਾ, ਕੱਦ ਫੁੱਲ ਆ, ਬਰਾਬਰ ਖੜੇ ਹੋ ਗਏ। ਕੱਦ ਬਾਈ ਫੁੱਲ ਆ, ਸੂਈ ਸਵਾਈ ਆ, ਦੁੱਧ ਤੇ ਆਈ ਵੀ ਆ ਬਾਈ। ਵੀਹ ਇੱਕੀ ਲੀਟਰ ਦੁੱਧ ਬਾਈ ਹਜੇ ਮੈਲਾ ਮੂਲਾ ਚੱਲੂਗਾ।
ਬਾਈ ਹਜੇ ਮੈਲਾ ਚੱਲਣਾ ਬੈਠਦਾ,
ਕੱਦ ਦੇਖੋ ਫੁੱਲ ਕੱਦ ਆ, ਨਾੜਾ ਨੂੜਾ ਨੇੜੇ ਤੋਂ ਚੈੱਕ ਕਰਵਾਉਂਦੇ ਆ।
ਨਾੜਾ ਨੂੜਾ ਦਿਖਾ ਦਿਓ,
ਥਣ ਬਹੁਤ ਚੰਗਾ ਲੱਗਿਆ।
ਧਾਰਾ ਧੂਰਾ ਮਾਰ ਕੇ।
ਚਵਾਈ ਕਿਵੇਂ ਆ ਬਾਈ?
ਤੂੰ ਆਈ ਇੱਕ ਨੰਬਰ ਆ ਵੀਰੇ, ਇਹਦੇ ਕੋਲ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਇਧਰੋਂ ਵੀ ਦਿਖਾ ਦਿਓ।
ਹਾਂ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ। ਪਛਾਂ ਤੋਂ ਵੀ ਆਰਡਰ ਬਾਈ ਬਹੁਤ ਚੰਗਾ ਹੈਗਾ। ਬਾਕੀ ਹਜੇ ਟਾਈਮ ਵੀ ਕੁਛ ਨਹੀਂ ਹੋਇਆ ਬਾਈ, ਤੇ ਸ਼ਾਮ ਤੱਕ ਦੇਖੋ ਬਾਰਾਂ ਕੁ ਦਾ ਟਾਈਮ ਆ ਬਈ, ਸ਼ਾਮ ਤੱਕ ਆਰਡਰ ਦੀ ਕੁਆਲਿਟੀ ਨੇ ਬਹੁਤ ਵਧੀਆ ਤਿਆਰ ਕਰਨੀ ਹੈ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਖੜ ਜਾ ਕੰਡ ਉਧਰ ਦਿਖਾ ਦੋ,
ਆਰਡਰ ਕਮਾਲ ਦਾ, ਨਾੜਾ ਨੂੜਾ ਚੰਗੀਆਂ ਨੇ ਬਾਈ।
ਡਰਦੀ ਹੈ
ਲੈ ਬਾਈ ਇਧਰੋਂ ਵੀ ਆਰਡਰ ਚੈੱਕ ਕਰ ਲਓ, ਨਾੜਾ ਨੂੜਾ ਕਰਮ ਵਾਲੀ ਦੇ ਦੋਨੇ ਪਾਸੇ ਚੰਗੀਆਂ ਨੇ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਨਾ ਜਾਂਦਾ, ਖੋਲ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਵੀਹ ਤੋਂ ਇੱਕੀ ਲੀਟਰ ਦੁੱਧ ਬਈ ਚੋਣ ਵਾਲਾ ਹਾਜ਼ਰ ਆ, ਕਹਿਣ ਵਾਲਾ ਨਹੀਂਗਾ।
ਹੌਲੀ ਤੋਰੀ ਦੇ। ਕਹਿਣ ਵਾਲਾ ਨੇ ਇੱਕ ਤਾਂ ਕਹਿੰਦਾ ਦਊਗੀ, ਇਹਦੇ ਲਈ ਹਾਜ਼ਰ ਆ ਵੀਰੇ।
ਹੂੰ ਹਾਜ਼ਰ ਆ ਬਈ।
ਹੁਣ ਦੁੱਧ ਪੱਚੀ ਕਿਲੋ ਦੇਣਾ ਵੈੜ ਨੇ, ਇਹ ਸੂਈ ਨੂੰ ਕੁਛ ਦਿਨ ਵੀ ਨਹੀਂ ਹੋਇਆ ਜੇ ਕੜ ਕੁੜ ਚੱਲਣਾ ਵੈੜ ਦਾ।
ਹੂੰ ਹਜੇ ਕੜ ਕੁੜ ਚੱਲੂਗਾ, ਦੁੱਧ ਹੋਰ ਵਾਧੂ। ਵੈਸੇ ਚੱਲ ਜਿਹੜਾ ਚੋਣ ਵਾਲਾ ਦੁੱਧ ਆ ਬਈ ਵੀਹ ਇੱਕੀ ਲੀਟਰ ਤਿਆਰ ਹੈਗਾ।
ਲੈ ਜਾ ਵੀ,
ਨਾੜਾ ਨੂੜਾ ਚੰਗੀਆਂ, ਥਣ ਥੁਣ ਚੰਗਾ, ਤੋਰਾ ਤਾਰਾ ਚੰਗਾ, ਕੱਦ ਫੁੱਲ ਆ ਬਈ। ਬੱਚੇ ਚੰਗੇ ਪਾਉਂਦੀ ਆ, ਬੱਚਾ ਮਗਰ ਬੱਚਾ।
ਰੋਕ ਲਾ ਮਾੜੀ ਜੀ।
ਜਾਤ ਬਰੀਡ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਚੰਗੀ ਆ ਬੜ ਸੁਨੱਖੀ ਆ, ਥੋੜੀ ਖੁੱਲੀ ਆਈ ਵੀ ਆ ਬਾਈ ਕਹਿੰਦਾ, ਉਹਦਾ ਕਰਕੇ ਥੋੜਾ ਜਿਹਾ ਭੱਜ ਨੱਠ ਕਰਦੀ ਆ ਬਾਈ। ਤੇ ਮੁੱਲ ਕੀ ਹੈਗਾ? ਕੋਈ ਜਾਇਜ਼ ਜ਼ਿਆਦਾ
ਮੁੱਲ ਵੀਰੇ ਜਮਾ ਇਹਦਾ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ, ਬਾ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ, ਬਾ ਜੈਨੂਅਨ ਹੀ ਹੈ ਜਮਾ, ਜਮਾ ਜਾਇਜ਼ ਕਰਿਆ ਮੁੱਲ।
ਹੂੰ ਮਾਨਦਾਨ ਹੋ ਜੂ, ਜਮਾ ਜਾਇਜ਼ ਮੁੱਲ ਆ ਬਾਈ ਪੈਂਹਠ ਹਜ਼ਾਰ ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਦਾਨ ਜ਼ਰੂਰ ਹੋ ਜਾਊਗਾ।
ਲੈ ਚੱਲ ਅੰਦਰ
ਚੰਗੀ ਆ ਬੜ, ਕੱਦ ਬੈੱਡ ਵਾਲੀ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਚਵਾਈ ਵੀ ਆ, ਧਾਰਾ ਮਾਰ ਕੇ ਦਿਖਾ ਦੇ।
ਬਾਈ, ਆਪਾਂ ਦਿਖਾਉਂਦੇ ਆ ਧਾਰਾ ਮਾਰ ਕੇ ਬੱਚੇ ਤੇ ਜਾਂਦੀ ਹੈ।
ਠੀਕ ਆ, ਧਾਰਾ ਮਾਰ ਕੇ ਦਿਖਾਉਂਦੇ। ਲੈ ਚੱਲ ਬਈ ਅੰਦਰ।
ਦੋਨੇ ਪਾਸੇ ਪਾਸੇ ਚਵਾਈ ਕਰ ਲੈ, ਜਿਵੇਂ ਮਰਜ਼ੀ ਕਰੀ ਜਾ। ਛੱਡ ਕੰਮ ਛੱਡ,
ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਚਵਾਈ ਆ ਜਿਹੜੀ ਕਰਕੇ ਮਾੜੀ ਦਿਖਾਉਂਦੇ, ਧਾਰਾ ਮਾਰ ਕੇ।
ਦਿਖਾ ਦੇਣੇ ਬਾਈ, ਐਂ ਬਹਿ ਜਾ ਬੰਦ ਗਾਂ ਬੰਦ ਜਨ ਜਨ
ਹਾਂ ਮਾਰ ਦੇ ਧਾਰਾ ਬਈ। ਠੀਕ ਹੈ।
ਜਿਵੇਂ ਮਰਜ਼ੀ ਬਹਿ ਜਾ, ਹਿੱਲਣਾ ਕਰਮ ਵਾਲੀ ਨੇ ਭੋਰਾ। ਚਵਾਈ ਯਾਰ ਬੜੀ ਚੰਗੀ ਆ ਹਨਾ, ਚੋਣ ਬੜਾ ਚੰਗਾ ਲੈ, ਕਮਾਲ ਦਾ ਬਾਈ ਚੋਣ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ।
ਬਾਈ ਨੀਂਦਾਂ ਲਿਆਊ ਚੋਣ। ਆ ਮੂਹਰਲੇ ਥਾਂ ਦਾ ਬਈ ਨਿਆਣਾ ਪਾਲਾ ਨਾ ਪਾਲਾ, ਦੋਨੇ ਪਾਸੇ ਬੈਠਾ ਰਹੇ, ਇੱਕ ਪਾਸੇ ਬੈਠਾ ਰਹੇ, ਧਾਨ ਕਰਦੀ ਏ।
ਚੋਣ ਬੜਾ ਚੰਗਾ। ਠੀਕ ਆ। ਹੂੰ ਬਾਕੀ ਵੱਡੀ ਗੱਲ ਗਰਮੀ ਵੀ ਨਹੀਂ ਮੰਨਦੀ, ਹਾਈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ, ਉਹ ਚਵਾਈ ਚ ਵੀ ਫੁੱਲ ਚੰਗੀ ਆ ਬਈ।
ਗਰਮੀ ਗੁਰਮੀ ਨਹੀਂ ਮੰਨਦੇ ਜਮੀ ਬਈ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਲੈ ਪਾਣੀ ਮਾਰ ਦੇ।
ਧੰਨਵਾਦ ਵੀਰੇ।